ਹਾਂਜੀ ਵੀਰੇ, ਸਾਰੇ ਵੀਰਾਂ ਨੂੰ ਵੀਰੇ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਵੀਰੇ ਸਭ ਦੇ? ਵਧੀਆ। ਤੇ ਵੀਰੇ ਅੱਜ ਆਪਾਂ ਹਨਾ ਤੁਹਾਨੂੰ ਕਬੂਤਰ ਦਿਖਾਉਣੇ ਆ ਵੀਰੇ, ਜਿਹੜੇ ਆਪਾਂ ਹਨਾ ਦੂਸਰਿਆਂ ਲਈ ਕੱਢਣੇ ਆ ਹਨਾ। ਤੇ ਮਾੜੇ ਮੋਟੇ ਵੀਰੇ ਸਿੱਧੇ ਸਾਦੇ ਹੀ ਕੁਛ ਕਰ ਲਏ, ਹਜੇ ਕੁਛ ਵੀਰੇ ਆਪਾਂ ਕਰਨੇ ਆ। ਤੇ ਨਾਲ ਵੀਰੇ ਆਪਾਂ ਤੁਹਾਨੂੰ ਦਿਖਾਉਣੇ ਆ ਵੀਰੇ, ਆਪਾਂ ਪਹਿਲਾਂ ਪਰ ਪਟਾਈ ਦੀ ਵੀਰੇ ਵੀਡੀਓ ਪਾਈ ਸੀਗੀ ਨਾ, ਤੇ ਕਿੰਨੇ ਕਿੰਨੇ ਕਬੂਤਰਾਂ ਦੇ ਫਰ ਆ ਗਏ ਨਾ। ਚੌਵੀ ਪੱਚੀ ਦਿਨ ਹੋ ਗਏ ਵੀਰੇ ਆਪਣੇ ਕਬੂਤਰ ਪੱਟਿਆਂ ਨੂੰ। ਤੇ ਨਾਲ ਤੁਹਾਨੂੰ ਵੀਰੇ ਆਪਾਂ ਦਿਖਾਉਣੇ ਆ ਵੀਰੇ ਕਿੰਨੇ ਕਿੰਨੇ ਕੁ ਫਰ ਆ ਗਏ। ਤੇ ਨਾਲੇ ਜਿਹੜੇ ਆਪਾਂ ਵੀਰੇ ਦੂਸਰਿਆਂ ਨੂੰ ਬੱਚੇ ਕੱਢਣੇ ਆ, ਕੁਛ ਕੁਛ ਵੀਰੇ ਕਬੂਤਰ ਕੱਢਣੇ ਆ ਨਾ, ਤੇ ਉਹ ਸਾਰਿਆਂ ਦਾ ਵੀਰੇ ਤੁਹਾਨੂੰ ਸ਼ੌਂਕ ਕਰਾਉਣੇ ਆ। ਹਾਂਜੀ ਵੀਰੇ ਹਨਾ, ਆਹ ਵੀਰੇ ਦੇਖੋ ਹਨਾ, ਜਿਹੜੇ ਆਪਾਂ ਫਰ ਪੱਟੇ ਸੀਗੇ ਕਬੂਤਰਾਂ ਦੇ, ਤੇ ਇੰਨੇ ਇੰਨੇ ਫਰ ਆ ਗਏ ਵੀਰੇ। ਇਹ ਕਬੂਤਰ ਆਪਣੇ ਵੀਹ ਫਰ ਹੀ ਪੱਟੇ ਸੀਗੇ ਆਪਾਂ ਨੇ। ਤੇ ਫਰ ਦੇਖੋ ਵੀਰੇ ਕਿੰਨੇ ਵਧੀਆ ਆ ਰਹੇ ਨੇ ਹਨਾ। ਦੇਖੋ ਵੀਰੇ ਹਨਾ, ਆਪਾਂ ਸਾਰੇ ਹੀ ਪੱਟਦੇ ਹੁੰਦੇ ਆ ਯਾਰ, ਆਪਾਂ ਅੱਧ ਪਟਿੰਡਾ ਜਾਂ ਨਹੀਂ ਕੰਮ ਕਰਦੇ ਕਿ ਸਾਰੇ ਹੀ ਪੱਟ ਦਿੰਦੇ ਹੁੰਦੇ ਆ ਵੀਰੇ। ਇਹਦੇ ਵੀਹ ਦੇ ਵੀਹ ਪੱਟੇ ਸੀਗੇ ਵੀਰੇ ਆਪਾਂ। ਬਾਕੀਆਂ ਦੇ ਸਾਰੇ ਦਿਖਾ ਦੇ ਇੰਨੇ ਇੰਨੇ ਕਰ ਇੰਨੇ ਇੰਨੇ ਵੀਰੇ ਆ ਗਏ ਇਹਨਾਂ ਦੇ ਫਰ ਹਨਾ। ਤੇ ਹੁਣ ਵੀਰੇ ਤੁਹਾਨੂੰ ਆਪਾਂ ਇੱਕ ਕਬੂਤਰ ਦਿਖਾਤਾ ਵੀਰੇ, ਇੰਨੇ ਇੰਨੇ ਕੁ ਸਾਰਿਆਂ ਦੇ ਆ ਗਏ ਲਗਭਗ ਵੀਰੇ। ਤੇ ਬਾਕੀ ਹੁਣ ਵੀਰੇ ਤੁਹਾਨੂੰ ਆਪਾਂ ਨਾ ਜਿਹੜੇ ਆਪਾਂ ਦੂਸਰਿਆਂ ਨੂੰ ਕੱਢਣੇ ਆ ਵੀਰੇ, ਤੁਹਾਨੂੰ ਉਹ ਜਾਨਵਰ ਦਿਖਾਉਣੇ ਆ ਵੀਰੇ। ਵੀ ਸਿੱਧੇ ਸੁੱਧੇ ਕੁਛ ਵੀਰੇ ਕਰ ਲਏ, ਹਜੇ ਕੁਛ ਵੀਰੇ ਆਪਾਂ ਕਰਨੇ ਆ। ਆਹ ਲਓ ਵੀਰੇ, ਪਹਿਲਾਂ ਕਬੂਤਰ ਕਰੋ ਚੈੱਕ ਵੀਰੇ। ਇਹ ਵੀਰੇ ਟਾਂਕਾ ਜਾਂ ਕਬੂਤਰ, ਤੇ ਆਹ ਇਹਦਾ ਵੀਰੇ ਫਰ ਨੇ ਇਹਦੇ। ਆਹ ਇਹਦੇ ਵੀਰੇ ਦੂਜੀ ਸਾਈਡ ਦੇ ਫਰ ਨੇ। ਆਹ ਇਹਦੇ ਪੰਜੇ ਨੇ। ਇਹ ਵੀਰੇ ਆਪਾਂ ਪਹਿਲਾ ਕਬੂਤਰ ਯਾਨੀ ਕਿ ਦੂਸਰਾ ਦੀ ਸਿਲੈਕਟ ਕੀਤਾ ਵੀਰੇ। ਇਹਦਾ ਭਾਈ ਪਿਛਲੀ ਪਿਛਲੇ ਸਾਲ ਵੀਰੇ ਦੂਸਰਾ ਜਿੱਤਿਆ ਸੀਗਾ, ਤੇ ਉਸ ਦਾ ਭਾਈ ਆ ਵੀਰੇ। ਆਪਾਂ ਵੀਡੀਓ ਪਾਈ ਆ ਹਨਾ, ਉਹ ਕਬੂਤਰ ਦੀ ਵੀ ਉਹਦਾ ਭਾਈ ਆ ਵੀਰੇ ਜਿਹੜਾ ਦੂਸਰਾ ਜਿੱਤਿਆ ਸੀਗਾ ਆਪਣਾ ਕਾਲੀਆਂ ਅੱਖਾਂ ਦਾ, ਇਹ ਉਹਦਾ ਸਗਾ ਭਰਾ ਵੀਰੇ। ਪਹਿਲਾ ਕਬੂਤਰ ਆਪਣਾ ਇਹ, ਯਾਨੀ ਕਿ ਆਪਾਂ ਵੀਰੇ ਦੂਸਰਾ ਲਈ ਕੀਤਾ ਸਿਲੈਕਟ। ਇਹ ਵੀਰੇ ਸਿੱਧਾ ਕਰ ਲਿਆ, ਤੇ ਘੰਟਾ ਦੋ ਘੰਟੇ ਵੀਰੇ ਲੱਗ ਗਿਆ ਇਹ ਉੱਡਣ। ਤੇ ਹੁਣ ਵੀਰੇ ਰੋਜ਼ ਦੀ ਤੁਹਾਨੂੰ ਅਪਡੇਟ ਦਿਆ ਕਰਾਂਗੇ ਹਨਾ, ਕਿਹੜਾ ਕਿੰਨਾ ਉੱਡਦਾ, ਕਿਵੇਂ ਉੱਡਦਾ। ਪਹਿਲਾ ਕਬੂਤਰ ਵੀਰੇ ਇਹ ਆ।
ਲੈ ਵੀਰੇ ਆਹ ਆਪਣਾ ਵੀਰੇ ਦੂਜਾ ਕਬੂਤਰ, ਇਹ ਕਮੰਡਲਾ ਵੀਰੇ, ਚਿੱਟੀ ਕਾਲੀ ਅੱਖ ਦਾ। ਆਹ ਇਹਦੇ ਵੀਰੇ ਫਰ ਨੇ,
ਪੈਰ ਪੂਰ।
ਪੈਰ ਵੀ ਦਿਖਾਉਣੇ ਆ। ਆਹ ਇਹਦੇ ਪੈਰ ਨੇ ਵੀਰੇ। ਇਹ ਵੀਰੇ ਹਜੇ ਆਪਾਂ ਸਿੱਧਾ ਕਰਨਾ ਹਨਾ, ਇਹ ਆਪਾਂ ਵੀਰੇ ਕੱਲ੍ਹ ਨੂੰ ਛੱਡਾਂਗੇ। ਯਾਨੀ ਛਤਰੀ ਛੁਤਰੀ ਤੇ ਬਹਾ ਲਿਆ ਵੀਰੇ, ਤੇ ਇਹ ਕੱਲ੍ਹ ਨੂੰ ਛੱਡਾਂਗੇ ਵੀਰੇ ਆਪਾਂ। ਦੋ ਤੇ ਦੋ ਮਦੀਨਾ ਨੇ
ਹਾਂ।
ਚਲ ਆਇਆ ਫਿਰ ਮਦੀਨਾ। ਆਹ ਵੀਰੇ ਇੱਕ ਮਦੀਨ ਆਪਾਂ ਕੀਤੀ ਆ ਸਿਲੈਕਟ, ਇਹ ਪੱਠੀ ਆ ਵੀਰੇ, ਮੰਨ ਕੇ ਚਲੋ ਹਜੇ ਚਿੱਟੀਆਂ ਅੱਖਾਂ ਦੀ, ਗੁਲਾਬ ਸਿਰੀ ਦੀ। ਇਹ ਵੀਰੇ ਚਾਰ ਚਾਰ ਝਾੜ ਗਈ, ਛੇ ਹਜੇ ਹੈਗੇ ਨੇ, ਪੰਜ ਤੱਕ ਵੀਰੇ ਇਹਨੂੰ ਛੱਡ ਦਾਂਗੇ ਆਪਾਂ ਬਾਜੀ ਜੇ ਕਿਤੇ ਆ ਗਈ। ਇਹ ਵੀ ਵੀਰੇ ਆਪਾਂ ਕਰ ਲਈ ਸਿੱਧੀ, ਘੰਟਾ ਦੋ ਘੰਟੇ ਵੀਰੇ ਇਹ ਵੀ ਉੱਡ ਕੇ ਆਉਂਦੀ ਆ। ਆ ਛੋਟਾ ਬੱਚਾ ਇੱਕ ਵੀਰੇ ਆਹ ਪੱਠੀ ਹੈ ਇਹ ਵੀ ਵੀਰੇ, ਇਹ ਆਪਾਂ ਕੱਢਣੀ ਵੀਰੇ ਸਟਾਰਟ ਕਰਨੀ ਆ। ਇਹ ਹਜੇ ਕੱਢੀ ਨਹੀਂ ਹੈਗੀ ਜਮਾਂ ਹੀ। ਇਹ ਹੈਗਾ ਵੀਰੇ ਤੀਜੀ ਕਲੀ ਦੀ। ਇਹ ਆਪਾਂ ਬੱਚੇ ਵੀਰੇ ਪੱਟਦੇ ਨਹੀਂ ਹੁੰਦੇ ਹੈਗੇ, ਫਿਰ ਆਪਾਂ ਇਹਨਾਂ ਨੂੰ ਐਂ ਉਡਾ ਉਡੂ ਲੈਂਦੇ ਹਾਂ। ਇੱਕ ਇੱਧਰਲੇ ਖੁੱਡੇ 'ਚ
ਉਹ ਦੀ ਥੱਲੇ।
ਇੱਕ ਵੀਰੇ ਆਹ, ਇਹ ਉਹਦੀ ਭੈਣ ਆ ਵੀਰੇ, ਇਹ ਵੀ ਕਰ ਲਈ ਵੀਰੇ ਸਿੱਧੀ ਆਪਾਂ, ਇਹ ਵੀ ਘੰਟਾ ਦੋ ਘੰਟੇ ਉੱਡੇ ਆਉਂਦੀ ਆ। ਇਹ ਵੀ ਤੀਜੀ ਕਲੀ ਦੀ ਆ ਵੀਰੇ, ਦੂਜੀ ਤੀਜੀ ਦੀ ਆ ਜਾਣੀ।
ਤੇ ਵੀਰੇ ਇਹ ਆਪਾਂ ਕੱਢੇ ਨੇ ਕਬੂਤਰ ਵੀਰੇ ਇੱਧਰ, ਇਹ ਵੀਰੇ ਆਪਾਂ ਕਬੂਤਰ ਕੱਢੇ ਨੇ ਇੱਧਰ, ਤੇ ਕੁਛ ਕਬੂਤਰ ਵੀਰੇ ਆਪਣੇ ਉੱਧਰ ਉੱਤੇ ਚਵਾਰੇ ਤੇ ਰੱਖੇ ਹੋਏ ਨੇ। ਤੇ ਉੱਧਰੋਂ ਵੀਰੇ ਆਪਾਂ ਕੀਤੇ ਨੇ ਕੁਛ ਬੱਚੇ ਨੇ ਉੱਧਰ, ਕੁਛ ਕਬੂਤਰ ਨੇ ਹਨਾ, ਤੇ ਉਹ ਵੀ ਵੀਰੇ ਤੁਹਾਨੂੰ ਦਿਖਾਉਣੇ ਆ। ਤੇ ਉੱਧਰ ਜਾ ਕੇ ਵੀਰੇ ਬਣਾਉਣੇ ਆ ਵੀਡੀਓ, ਉਹ ਵੀ ਵੀਰੇ ਤੁਹਾਨੂੰ ਦਿਖਾਉਣੇ ਆ। ਤੇ ਕੁਛ ਵੀਰੇ ਆਪਾਂ ਉੱਧਰ ਕੱਢੇ ਹੋਏ ਨੇ। ਹਾਂਜੀ ਵੀਰੇ, ਆਹ ਚਾਰ ਵੀਰੇ ਬੱਚੇ ਨੇ ਹਨਾ, ਤਿੰਨ ਵੀਰੇ ਆ ਬੈਠੇ ਨੇ ਤੇ ਇੱਕ ਵੀਰੇ ਉੱਡਿਆ ਹੋਇਆ ਨਾ, ਉਹ ਆਇਆ ਨਹੀਂ ਹੈਗਾ ਯਾਰ ਘਰੇ। ਅੱਜ ਪਹਿਲੇ ਦਿਨ ਵੀਰੇ ਆਪਾਂ ਨੇ ਛੱਡੇ ਸੀਗੇ ਇਹ। ਇਹ ਤਿੰਨ ਵੀਰੇ ਛਤਰੀਆਂ ਆ ਗਏ ਤੇ ਇੱਕ ਬੱਚਾ ਉਹ ਪਰਾਂ ਜਾ ਕੇ ਕੋਠੀ ਤੇ ਬਹਿ ਗਿਆ ਤੇ ਉਹ ਵੀਰੇ ਬੈਠਾ ਜਿਹਾ ਆਇਆ ਨਹੀਂ ਹੈਗਾ। ਤੇ ਆਹ ਤਿੰਨ ਬੱਚਿਆਂ ਤੁਹਾਨੂੰ ਦਿਖਾਉਣੇ ਵੀਰੇ। ਆਹ ਵੀਰੇ ਪਹਿਲਾ ਬੱਚਾ ਚਿੱਟੀਆਂ ਅੱਖਾਂ ਦਾ ਇਹ। ਇਹ ਵੀਰੇ ਪਹਿਲੀ ਕਲੀ ਦੇ ਨੇ, ਹਜੇ ਇੱਕੇ ਫਰਸ਼ ਛੱਡਿਆ। ਆਹ ਵੀਰੇ ਉਹ ਬੱਚੇ ਦਾ ਭਾਈ ਆ, ਇਹ ਵੀ ਚਿੱਟੀਆਂ ਅੱਖਾਂ ਦਾ ਵੀਰੇ। ਇਹਨੇ ਹਜੇ ਵੀਰੇ ਕੋਈ ਫਰ ਝਾੜਿਆ ਨਹੀਂ ਹੈਗਾ। ਆਹ ਵੀਰੇ ਸ਼ਾਹ ਅੱਖਾਂ, ਇਹ ਵੀ ਵੀਰੇ ਪਹਿਲੀ ਕਲੀ ਦਾ। ਇਹਦੇ ਨਾਲ ਦਾ ਯਾਰ ਉੱਡਿਆ ਹੋਇਆ, ਉਹ ਆਇਆ ਨਹੀਂ ਹੈਗਾ ਵੀਰੇ। ਜੇ ਆ ਗਿਆ ਵੀਰੇ ਫਿਰ ਉਹਦੀ ਵੀਡੀਓ ਪਾ ਦਾਂਗੇ। ਤੇ ਆਹ ਵੀਰੇ ਮਦੀਨ ਆ, ਇਹ ਕਮੰਡਲੀ ਆ ਵੀਰੇ ਚਿੱਟੀ ਕਾਲੀ ਦੀ। ਇਹ ਵੀਰੇ ਪੰਜ ਦੇ ਝਾੜ ਕੇ ਆ ਗਏ, ਛੇਵਾਂ ਇਹਨੇ ਛੱਟ ਗਈ ਵੀਰੇ। ਇਹ ਆਪਾਂ ਹੀ ਛੱਡਾਂਗੇ ਵੀਰੇ, ਇਹ ਆਪਾਂ ਇੱਕ ਨਹੀਂ ਵਧਾ ਦੇਣੀ ਹੈ ਵੀਰੇ। ਤੇ ਆਹ ਵੀਰੇ ਥੋੜ੍ਹਾ ਜਿਹਾ ਅਲੱਗ ਆ ਥੋੜ੍ਹਾ ਜਿਹਾ, ਇਹ ਹੈਗਾ ਵੀਰੇ ਕਾਲਾ ਆਪਣਾ। ਇਹ ਵੀਰੇ ਚਿੱਟੀਆਂ ਅੱਖਾਂ ਦਾ ਇਹ। ਇਹ ਦਸ ਫਰਾ ਸਾਫ ਹੋਇਆ ਹੋਇਆ ਵੀਰੇ।
ਇਹ ਵੀ ਵੀਰੇ ਘੰਟਾ ਦੋ ਘੰਟਾ ਉੱਡਣ ਲੱਗ ਗਿਆ, ਇਹ ਵੀ ਆਪਾਂ ਵੀਰੇ ਗਜਾ ਲਿਆ। ਤੇ ਉਹ ਮਦੀਨ ਵੀ ਵੀਰੇ ਘੰਟਾ ਦੋ ਘੰਟਾ ਉੱਡ ਉੱਡ ਕੇ ਆਉਂਦੀ ਆ, ਉਹ ਵੀ ਆਪਾਂ ਗਜਾ ਲਈ। ਤੇ ਇੰਨੇ ਕੁ ਜਾਨਵਰ ਵੀਰੇ, ਕੁਛ ਉੱਧਰੋਂ ਕੁਛ ਇੱਧਰੋਂ ਵੀਰੇ, ਇੰਨੇ ਕੁ ਜਾਨਵਰ ਯਾਨੀ ਕਿ ਵੀਰੇ ਆਪਾਂ ਦੂਸਰਾ ਲਈ ਕੱਢੇ ਨੇ ਕਬੂਤਰ। ਬਾਕੀ ਪੰਜ ਦਸ ਕੁ ਦਿਨ ਤੱਕ ਵੀਰੇ ਹੋਰ ਕੱਢਾਂਗੇ, ਉਹਨਾਂ ਦੀ ਵੀ ਵੀਡੀਓ ਪਾਵਾਂਗੇ। ਤੇ ਇਹਨਾਂ ਦੀ ਵੀ ਵੀਰੇ ਹੁਣ ਆਪਾਂ ਰੋਜ਼ ਦੀ ਰੋਜ਼ ਤੁਹਾਨੂੰ ਅਪਡੇਟ ਦਿਆ ਕਰਾਂਗੇ ਨਾ, ਕਿੰਨੇ ਕੁ ਉੱਡਦੇ ਨੇ, ਕਿਵੇਂ ਹਨਾ, ਸਾਰੀ ਵੀਰੇ ਤੁਹਾਨੂੰ ਅਪਡੇਟ ਦਿਆ ਕਰਾਂਗੇ। ਤੇ ਦੇਖੋ ਵੀਰੇ, ਬਾਕੀ ਸਾਰੇ ਵੀਰ ਨਾ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ ਹਨਾ। ਤੇ ਸਾਰੇ ਵੀਰਾਂ ਨੂੰ ਵੀਰੇ ਧੰਨਵਾਦ, ਤੇ ਆਪਣਾ ਚੈਨਲ ਵੀਰੇ ਸਬਸਕ੍ਰਾਈਬ ਕਰ ਲਿਓ। ਹਾਂਜੀ ਵੀਰੇ, ਆਪਾਂ ਵੀਡੀਓ ਵਿੱਚ ਐਡ ਕਰਨ ਲੱਗੇ ਹਨਾ, ਤੇ ਸਾਡੇ ਵੀਡੀਓ ਬਣਾਉਂਦੇ ਬਣਾਉਂਦੇ ਵੀਰੇ ਆਪਣਾ ਬੱਚਾ ਆ ਕੇ ਛਤਰੀ ਤੇ ਬਹਿ ਗਿਆ ਸੀਗਾ, ਤੇ ਇਹਦਾ ਵੀ ਵੀਰੇ ਕਰੋ ਸ਼ੌਂਕ, ਇਹ ਵੀ ਤੁਹਾਨੂੰ ਦਿਖਾਉਣੇ ਆ ਵੀਰੇ। ਇਹ ਜਿਹੜਾ ਵੀਰੇ ਸ਼ਾਹ ਅੱਖਾ ਬੱਚਾ ਹੈ ਉਹਦਾ ਭਰਾ ਇਹ ਕਮੰਡਲ ਆ ਵੀਰੇ। ਇਧਰਲੀ ਅੱਖ ਇਹਦੀ ਚਿੱਟੀ ਆ, ਇਧਰਲੀ ਅੱਖ ਵੀਰੇ ਕਾਲੀ ਹੈ ਇਹਦੀ। ਆ ਇਹਦਾ ਪੱਲਾ, ਇਹ ਵੀ ਵੀਰੇ ਪਹਿਲੀ ਕਲੀ ਦਾ ਬੱਚਾ। ਇਹ ਵੀਰੇ ਬਹਿ ਬੂਹ ਕੇ ਆਇਆ ਅੱਜ ਤੇ ਉਹ ਸਿੱਧੇ ਆਏ ਨੇ। ਤੇ ਸਾਰੇ ਵੀਰ ਵੀਰੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਿਓ। ਠੀਕ।